ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਇੱਕ ਪੰਜਾਬੀ lok geet। ਆਸ ਕਰਦੇ ਹਾਂ ਕਿ ਪਹਿਲੇ ਲੋਕ ਗੀਤਾਂ ਵਾਂਗ ਤੁਸੀਂ ਇਸ ਨੂੰ ਵੀ ਬਹੁਤ ਪਿਆਰ ਦਿਓਗੇ ਤੇ ਪਸੰਦ ਕਰੋਗੇ। ਸੋ ਇੱਕ ਵਾਰ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਨ੍ਹਾਂ ਸਾਡੇ ਭੈਣਾਂ ਭਰਾਵਾਂ ਨੇ ਸਾਡਾ ਚੈਨਲ ਹਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਸਾਡੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ lok geet। ਤੇ ਚਲੋ ਆਜੋ ਫਿਰ ਆਨੰਦ ਮਾਣੀਏ ਇਸ lok geet ਦਾ। ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ, ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ। ਸੱਸ ਮੇਰੀ ਨੇ ਪਾ ਕੇ ਨੱਥਾਂ ਟੱਬਰੀ ਕਿੱਲੇ ਬੱਧੀ, ਸੱਸ ਮੇਰੀ ਨੇ ਪਾ ਕੇ ਨੱਥਾਂ ਟੱਬਰੀ ਕਿੱਲੇ ਬੱਧੀ। ਆਪ ਤਾਂ ਖਾਂਦੇ ਛੇ ਛੇ ਮੰਨੀਆਂ ਮੈਨੂੰ ਟਿੱਕੀ ਅੱਧੀ, ਆਪ ਤਾਂ ਖਾਂਦੇ ਛੇ ਛੇ ਮੰਨੀਆਂ ਮੈਨੂੰ ਟਿੱਕੀ ਅੱਧੀ। ਆਪ ਝੁਲਸਦੇ ਕਣਕ ਫਾਰਮੀ ਮੈਨੂੰ ਚਿੱਟੀ ਮੱਕੀ। ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ, ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ, ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ। ਜੇ ਮੈਂ ਥੱਕ ਕੇ ਡੁਸਕਣ ਲੱਗਾ ਬੋਲੇ ਮਕਰਾਂ ਪਿੱਟੀ, ਜੇ ਮੈਂ ਥੱਕ ਕੇ ਡੁਸਕਣ ਲੱਗਾ ਬੋਲੇ ਮਕਰਾਂ ਪਿੱਟੀ। ਸਦਕੇ ਜਾਵਾਂ ਤੂੰ ਕਿਉਂ ਹੋ ਗਈ ਪੂਣੀ ਵਰਗੀ ਚਿੱਟੀ, ਸਦਕੇ ਜਾਵਾਂ ਤੂੰ ਕਿਉਂ ਹੋ ਗਈ ਪੂਣੀ ਵਰਗੀ ਚਿੱਟੀ। ਛੱਡ ਵੇਲਣਾ ਝੋਨਾ ਛੱਡ ਲੈ ਮੈਨੂੰ ਲੱਗਦੀ ਥੱਕੀ, ਛੱਡ ਵੇਲਣਾ ਝੋਨਾ ਛੱਡ ਲੈ ਮੈਨੂੰ ਲੱਗਦੀ ਥੱਕੀ। ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ, ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ। ਨਰਮਾ ਦੇਸੀ ਵੇਲ ਮੁਕਾਏ ਸੜਿਆ ਝੋਨਾ ਸਾਰਾ, ਨਰਮਾ ਦੇਸੀ ਵੇਲ ਮੁਕਾਏ ਸੜਿਆ ਝੋਨਾ ਸਾਰਾ। ਸੱਸ ਕਹੇ ਤੇਰੇ ਸਹੁਰੇ ਤਾਈਂ ਹੋਇਆ ਰਹੇ ਅਫਾਰਾ, ਸੱਸ ਕਹੇ ਤੇਰੇ ਸਹੁਰੇ ਤਾਈਂ ਹੋਇਆ ਰਹੇ ਅਫਾਰਾ। ਨੂੰਹੇ ਪੀਰ ਦਾ ਮਨ ਪਕਾਉਣਾ ਜੋਈ ਜਰਾ ਕੁ ਚੱਕੀ, ਨੂੰਹੇ ਪੀਰ ਦਾ ਮਨ ਪਕਾਉਣਾ ਜੋਈ ਜਰਾ ਕੁ ਚੱਕੀ। ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ, ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ, ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ।